भारत माता की जय। Bharat Vikas Prishad ਸਮਾਜ ਦੇ ਅਲੱਗ-ਅਲੱਗ ਜਿੰਨੇ ਵੀ ਸਮਾਜ ਸੇਵਾ ਦੇ ਕੰਮ ਹੁੰਦੇ ਨੇ, ਉਹਦੇ ਵਿੱਚ Bharat Vikas Prishad ਅਗਰਣੀ ਭੂਮਿਕਾ ਨਿਭਾਉਂਦਾ, ਚਾਹੇ ਉਹ ਸਿਹਤ ਲਈ ਹੋਣ, ਚਾਹੇ ਉਹ ਪਰਿਆਵਰਨ ਲਈ ਹੋਣ, ਚਾਹੇ ਉਹ ਸਮਾਜ ਦੇ ਵਿਅਕਤੀਆਂ ਲਈ ਹੋਣ। ਮੈਨੂੰ ਦੱਸਦੇ ਹੋਏ ਇਹ ਵੀ ਫਖਰ ਹੈ, Bharat Vikas Prishad ਵਿਕਲਾਂਗ ਸਹਾਇਤਾ ਦੇ ਵਿੱਚ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਹੈ, ਫਿੱਕੀ ਅਵਾਰਡ ਇਹਨੂੰ ਮਿਲਿਆ ਹੈ, ਕਿਉਂਕਿ Bharat Vikas Prishad ਨੇ ਇੱਕ ਮੁੱਦਾ ਲਿੱਤਾ ਹੋਇਆ ਵੀ ਮੇਰਾ ਭਾਰਤ ਵਿਕਲਾਂਗ ਮੁਕਤ ਹੋਵੇ। ਤੇ ਤੇਰਾਂ ਸੈਂਟਰ ਹੈ ਜਿੱਥੇ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਫ੍ਰੀ ਆਫ ਕੋਸਟ ਲਿੰਬਸ ਲਗਾਏ ਜਾਂਦੇ ਹੈ। ਆਪਣੇ ਪੰਜਾਬ ਦੇ ਵਿੱਚ ਵੀ ਲੁਧਿਆਣਾ ਕਿਚਲੂ ਨਗਰ ਦੇ ਵਿੱਚ ਇਹ ਹੈ। ਜੇ ਕਿਸੇ ਨੂੰ, ਕਿਉਂਕਿ ਮੇਰੇ ਬੱਚੇ ਪਿੰਡਾਂ ਤੋਂ ਆਉਂਦੇ ਹੋਣੇ, ਜੇ ਇਹੋ ਜਿਹੀ ਕੋਈ ਜ਼ਰੂਰਤ ਹੁੰਦੀ ਹੈ, ਤੁਸੀਂ ਅਨਿਲ ਖੰਨਾ ਜੀ ਨੂੰ ਆ ਕੇ ਦੱਸ ਸਕਦੇ ਹੋ ਤੇ ਉਹ ਬੰਦੇ ਨੂੰ ਪੂਰੀ ਸਹਾਇਤਾ ਮਿਲ ਸਕਦੀ ਹੈ। ਹਰੇਕ ਸਾਲ ਡੇਢ ਲੱਖ ਤੋਂ ਉੱਪਰ ਯੂਨਿਟ ਬਲੱਡ ਦਾ Bharat Vikas Prishad ਦੁਆਰਾ ਇਸ ਸਮਾਜ ਲਈ ਇਕੱਠਾ ਕੀਤਾ ਜਾਂਦਾ ਹੈ ਜਾਂ ਦਿੱਤਾ ਜਾਂਦਾ ਹੈ, ਕਿਉਂਕਿ ਉਹ ਦਾਨੀ ਬੱਚੇ ਹੀ ਹੁੰਦੇ ਹੈ, ਅਲੱਗ ਅਲੱਗ ਸੰਸਥਾਵਾਂ ਦੇ ਬੰਦੇ ਹੁੰਦੇ ਹੈ, ਪਰ ਉਹ ਅੰਡਰ ਦਾ ਬੈਨਰ ਉਹ Bharat Vikas Prishad ਇਹ ਕੀਤਾ ਜਾਂਦਾ।
ਕਿਉਂਕਿ ਸਾਡੀ ਸਿਹਤ ਜਿਹੜੀ ਹੈ ਨਾ, ਉਹ ਸਾਡੇ ਆਲੇ ਦੁਆਲੇ ਵਿਚਰਦੀ ਹੈ, ਇਹ ਕਿਤੇ ਹੋਰ ਨਹੀਂ ਹੈ। ਇਹ ਜਿਹੜੀਆਂ ਮੈਡੀਸਨਸ ਵੀ ਬਣਾਈਆਂ ਜਾਂਦੀਆਂ, ਇਹਨਾਂ ਤੋਂ ਹੀ ਡਰਾਈਵ, ਜਿਹੜੀ ਹਰਬਸ ਪੌਦੇ ਹੈਗੇ, ਹਰ ਪੌਦਾ ਜਿਹੜਾ ਇੱਕ ਮੈਡੀਸਨ ਹੈ, ਇੱਥੋਂ ਹੀ ਡਰਾਈਵ ਕੀਤਾ ਜਾਂਦਾ ਹੈ। ਤਾਂ ਆਪਾਂ ਉਹਨਾਂ ਚੀਜ਼ਾਂ ਦੀ ਹੈਲਪ ਲੈ ਕੇ ਬਿਨਾਂ ਪੈਸੇ ਖਰਚੇ ਆਪਾਂ ਕਿਵੇਂ ਅਨੀਮੀਆ ਨੂੰ ਦੂਰ ਕਰ ਸਕਦੇ ਹਾਂ। ਅਗਰ ਤਾਂ ਅਨੀਮੀਆ ਦੇ ਕੋਈ ਬਹੁਤ ਵੱਡਾ ਕਾਰਨ ਹੈ ਤਾਂ ਉਹਦੇ ਡਿਫਰੈਂਟ ਰੀਜ਼ਨ ਹੋ ਜਾਂਦੇ ਆ, ਪਰ ਜਿਹੜਾ ਨਾਰਮਲ ਅਨੀਮੀਆ ਹੁੰਦਾ ਉਹਨੂੰ ਘਟਾਉਣ ਦੇ ਲਈ ਆਪਾਂ ਦੋ ਤਿੰਨ ਚੀਜ਼ਾਂ ਕਰ ਸਕਦੇ ਹਾਂ। ਇੱਕ ਤਾਂ ਆਪਾਂ, ਤੁਸੀਂ ਛਾਛ ਲੱਸੀ ਪੀਂਦੇ ਹੋ ਨਾ ਪਿੰਡਾਂ ਦੇ ਵਿੱਚ, ਤਾਂ ਲੱਸੀ ਵੈਸੇ ਪੀਂਦੇ ਹਾਂ, ਅੱਛੀ ਹੁੰਦੀ ਹੈ, ਉਹ ਫਰਮੈਂਟਡ ਹੁੰਦੀ ਹੈ, ਪਰ ਇੱਕ ਚੀਜ਼ ਅਗਰ ਆਪਾਂ ਉਹਦੇ ਵਿੱਚ ਐਡ ਕਰ ਦਈਏ, ਕੜੀ ਪੱਤਾ, ਐਂਟੀਆਕਸੀਡੈਂਟਸ, ਵਿਟਾਮਿਨਸ, ਮਿਨਰਲਸ ਦੇ ਨਾਲ ਭਰਪੂਰ ਹੁੰਦਾ। ਉਹਨੂੰ ਕਰਨਾ ਕਿਵੇਂ ਹੈ? ਲੱਸੀ ਲੈ ਲਓ ਇੱਕ ਗਲਾਸ, ਉਹਦੇ ਵਿੱਚ ਪੰਦਰਾਂ ਵੀਹ ਪੱਤੇ ਕੜੀ ਪੱਤੇ ਦੇ ਕ੍ਰਸ਼ ਕਰਕੇ ਪਾ ਦਿਓ। ਕ੍ਰਸ਼ ਕਰਕੇ ਅੱਧੇ ਘੰਟੇ ਲਈ ਰੱਖ ਦਿਓ ਉਹਨੂੰ। ਅੱਧੇ ਘੰਟੇ 'ਚ ਉਹ ਫਰਮੈਂਟ ਹੋ ਜਾਏਗਾ ਤੇ ਜਿੰਨਾ ਵੀ ਸੱਤ ਉਹਦਾ ਹੈਗਾ ਉਹ ਛਾਛ ਦੇ ਵਿੱਚ ਆ ਜਾਏਗਾ, ਉਹਦੀ ਗੁਣਵੱਤਾ ਹੋਰ ਵੱਧ ਜਾਏਗੀ।
ਅੱਜ Bharat Vikas Prishad Patiala ਨੇ ਗੌਰਮੈਂਟ ਆਈਟੀਆਈ ਦੇ ਵਿੱਚ ਗੁਰੂ ਵੰਦਨ ਛਾਤਰ ਅਭਿਨੰਦਨ ਦਾ ਕਾਰਜਕ੍ਰਮ, ਜਿਹਦੇ ਵਿੱਚ ਸ਼੍ਰੀ ਜਗਦੀਪ ਸਿੰਘ ਜੋਸ਼ੀ ਜੀ ਨੂੰ ਸਨਮਾਨਿਤ ਕੀਤਾ ਗਿਆ, ਜੋ ਬੈਸਟ ਟੀਚਰ ਆਈਟੀਆਈ ਚੋਂ ਦੱਸੇ ਗਏ ਨੇ, ਤੇ ਦੋ ਸਟਰੀਮ ਦੇ ਸਟੂਡੈਂਟ ਜਿਹੜੇ ਫਸਟ ਆਏ ਨੇ, ਉਹਨਾਂ ਨੂੰ ਕੀਤਾ ਗਿਆ। ਇਹ ਗੁਰੂ ਵੰਦਨ ਛਾਤਰ ਅਭਿਨੰਦਨ Bharat Vikas Prishad ਇਸ ਲਈ ਮਨਾਉਂਦੀ ਹੈ ਕਿਉਂਕਿ ਜੋ ਗੁਰੂ ਤੇ ਸ਼ਿਸ਼ਿਆ ਦੇ ਵਿੱਚ ਪ੍ਰੇਮ ਭਾਵਨਾ ਹੁੰਦੀ ਸੀ, ਉਹ ਖਤਮ ਹੁੰਦੀ ਜਾ ਰਹੀ ਸੀ ਤੇ ਇੱਕ ਵਪਾਰ ਬਣਦਾ ਜਾ ਰਿਹਾ ਸੀਗਾ। ਉਹਦੇ ਵਿੱਚ ਜਿਹੜੀ ਪੁਰਾਣੀ ਪਰੰਪਰਾ ਆਪਣੀ ਗੁਰੂਕੁਲ ਵਾਲੀ, ਉਹਦੇ ਵਿੱਚ ਗੁਰੂ ਦਾ ਵੰਦਨ ਤੇ ਸ਼ਿਸ਼ਯ ਦਾ ਅਭਿਨੰਦਨ ਕੀਤਾ ਜਾਵੇ, ਉਹ ਪਰੰਪਰਾ ਨੂੰ ਦੁਬਾਰਾ ਬੱਚਿਆਂ ਦੇ ਸੰਮੁਖ ਰੱਖਿਆ ਜਾਵੇ, ਇਸ ਲਈ ਇਹ ਮਨਾਇਆ ਜਾਂਦਾ ਹੈ। ਦੂਸਰਾ ਕਾਰਜਕ੍ਰਮ ਸਹਿਯੋਗ ਦੇ ਨਾਤੇ ਕੀਤਾ ਗਿਆ। ਜਿਹੜੇ ਜ਼ਰੂਰਤਮੰਦ ਬੱਚੇ ਸੀਗੇ, ਉਹਨਾਂ ਨੂੰ ਕਾਪੀਆਂ ਦਿੱਤੀਆਂ ਗਈਆਂ। ਤੀਸਰਾ ਕਾਰਜਕ੍ਰਮ ਪਰਿਸ਼ਦ ਦੁਆਰਾ ਅੱਜ ਪਰਿਆਵਰਨ ਨੂੰ ਸ਼ੁੱਧ ਕਰਨ ਦੇ ਲਈ ਇੱਥੇ ਪੌਦਾ ਰੋਪਣ ਕੀਤਾ ਜਾਏਗਾ ਹੁਣ, ਤੇ ਪੰਜਾਹ ਪੌਦੇ ਅੱਜ ਲਗਾਏ ਜਾ ਰਹੇ ਨੇ, ਬੱਚਿਆਂ ਤੋਂ ਲਗਾਏ ਜਾਣਗੇ। ਤਾਂ ਆਪਣਾ ਜਿਹੜਾ ਹੈ, देश हमें देता है सब कुछ, हम भी तो कुछ देना सीखें। ਜਿਹੜੀ ਪ੍ਰਕਿਰਤੀ ਤੋਂ ਆਪਾਂ ਬਹੁਤ ਕੁਝ ਮੁਫਤ ਚ ਲੈਂਦੇ ਹਾਂ ਤੇ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ। ਇਹ ਜ਼ਿੰਮੇਵਾਰੀ ਨਿਭਾਉਣ ਦੇ ਲਈ ਬੱਚਿਆਂ ਨੂੰ ਇਹ ਦੱਸਣਾ ਹੈ ਕਿ ਆਪਣੇ ਜਨਮ ਦਿਨ ਤੇ, ਖੁਸ਼ੀ ਦਿਹਾੜੇ ਤੇ ਇੱਕ ਪੌਦਾ ਜ਼ਰੂਰ ਲਗਾਓ।